ਲੈ ਵੀਰੇ ਚਾਲੀ ਦਿਨਾਂ ਦੀ।
ਠੀਕ ਹੈ ਜੀ। ਕੀ ਰੇਟ ਹੈਗਾ ਇਹਦਾ?
ਹਾਂਜੀ, ਇਹਦਾ ਪੰਤਾਲੀ ਸੌ ਰੁਪਏ ਵੀਰੇ।
ਪੰਤਾਲੀ ਸੌ।
ਹਾਂਜੀ।
ਪੰਤਾਲੀ ਸੌ ਫਿਕਸ ਹੀ ਹੁੰਦਾ ਕਿ ਹੋ ਜਾਂਦਾ ਮਾੜਾ ਮੋਟਾ?
ਨਹੀਂ ਵੀਰੇ, ਕਰ ਲਾਂਗੇ ਮੌਕੇ ਤੇ ਮਾਨਤਾ, ਕੋਈ ਗੱਲ ਬੰਦੇ ਦਾ।
ਮਾੜਾ ਮੋਟਾ ਵੀ ਮਾਨਤਨ ਹੋ ਜਾਂਦਾ।
ਹਾਂ।
ਤੇ tungwali Mandi.
ਆ। ਮੈਂ ਵੀ ਪਹਿਲਾਂ ਮੇਰਾ ਹੋਰ ਲਾਈਨ ਸੀਗੀ, ਮੰਨ ਲਓ ਮੈਂ ਕਿਰਾਏ ਦਾ ਕੰਮ ਕਰਦਾ ਰਿਹਾ ਪਹਿਲਾਂ, ਮੈਂ ਕਦੇ ਪਸ਼ੂ ਦਾ ਸੰਗਲ ਵੀ ਨਹੀਂ ਖੋਲ੍ਹਿਆ ਸੀ ਜ਼ਿੰਦਗੀ 'ਚ, ਕਦੇ ਵੀ ਜ਼ਿੰਦਗੀ, ਚਾਲੀ ਸਾਲ ਦੀ ਉਮਰ ਹੋ ਗਈ।
ਅੱਛਾ, ਠੀਕ ਹੈ ਬਾਈ।
ਪਰ ਆਪਾਂ ਪਿਛਲੇ ਤਿੰਨ ਸਾਢੇ ਤਿੰਨ ਸਾਲ ਤੋਂ ਇਸ ਕੰਮ ਦੇ ਵਿੱਚ ਆਪਾਂ ਕਮ ਸੇ ਕਮ ਚਾਰ ਟ੍ਰੇਨਿੰਗਾਂ ਲਾਈਆਂ, ਦੋ ਆਪਣੀਆਂ ਸਰਕਾਰੀ ਲੱਗੀਆਂ ਹੋਈਆਂ, ਦੋ ਪ੍ਰਾਈਵੇਟ, ਚਾਰ।
ਅੱਛਾ, ਠੀਕ ਹੈ ਜੀ। ਕਿਵੇਂ ਠੰਡਾ ਜਿਹਾ ਬੋਲਦਾ ਅੱਜ ਹੈ?
ਨਹੀਂ, ਉਹ ਨਹੀਂ ਲੱਗਦਾ ਯਾਰ।
ਤੇ ਕਿਵੇਂ ਹੋਈ, ਵਿਕੀ ਨਹੀਂ ਹਜੇ ਬੱਕਰੀ?
ਨਹੀਂ, ਵਿਕੀ ਨਹੀਂ ਬਈ ਹਜੇ।
ਕਿੰਨੇ ਕੁ ਪੈਸੇ ਲੱਗ ਗਏ?
ਵੀਰੇ ਦਾ ਲੱਗ ਗਿਆ ਬਾਈ ਹਜ਼ਾਰ ਰੁਪਇਆ।
ਬਾਈ ਹਜ਼ਾਰ।
ਹਾਂ ਵੀਰੇ, ਅਠਾਈ ਹਜ਼ਾਰ।
ਤੁਸੀਂ ਕਿੰਨੇ ਮੰਗਦੇ ਹੋ? ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਆਪਾਂ ਪਹੁੰਚੇ ਹਾਂ ਬਾਈ ਜੀ tungwali bakra Mandi ਦੇ ਵਿੱਚ, ਤੇ ਮੰਡੀ ਤੇ ਬਹੁਤ ਰੌਣਕ ਮੇਲਾ ਅੱਜ। ਵੈਸੇ ਠੰਡ ਕਰਕੇ ਪਹਿਲਾਂ ਨਾਲੋਂ ਇਕੱਠ ਇਹਨਾਂ ਦਿਨਾਂ ਦੇ ਵਿੱਚ ਘੱਟ ਹੁੰਦਾ, ਪਰ ਮੰਡੀ ਫਿਰ ਵੀ ਬਹੁਤ ਭਰੀ ਆ ਤੇ ਵੱਖ-ਵੱਖ ਤਰ੍ਹਾਂ ਦੇ ਜਾਨਵਰ ਆਏ ਆ। ਬੱਕਰੀਆਂ ਤਾਂ ਆਉਂਦੀਆਂ ਹੀ ਆਉਂਦੀਆਂ ਇੱਥੇ, ਬਾਕੀ ਹੋਰ ਕਈ ਬਰੀਡਾਂ ਦੇ ਜਿਵੇਂ ਕੁੱਤੇ ਹੋ ਗਏ, ਮੁਰਗੇ, ਮੁਰਗੀਆਂ ਤੇ ਹੋਰ ਵੀ ਕਈ ਨਸਲਾਂ ਦੇ ਜਾਨਵਰ ਆਏ ਆ। ਆਜੋ ਤੁਹਾਨੂੰ ਮੰਡੀ ਦਾ ਸਾਰਾ ਮਾਹੌਲ ਦਿਖਾਉਣੇ ਆ। ਹਜੇ ਵੀ ਲੋਕ ਆ ਰਹੇ ਆ। ਹਾਂਜੀ, ਆਜੋ, ਆਪਾਂ ਹੁਣ ਮੰਡੀ 'ਚ ਪਹੁੰਚ ਚੁੱਕੇ ਆ ਤੇ ਆਜੋ ਉਹ ਸਾਹਮਣੇ ਇੱਧਰ ਤੁਹਾਨੂੰ ਦਿਖਾਉਣੇ ਆ। ਦੇਖੋ, ਸਾਰੀਆਂ ਨਸਲਾਂ ਦੇ ਕੁੱਤੇ ਵੀ ਆਉਂਦੇ ਇੱਥੇ, ਮੁਰਗੇ, ਮੁਰਗੀਆਂ ਹਨਾ, ਬਹੁਤ ਚੀਜ਼ਾਂ ਆਉਂਦੀਆਂ ਨੇ ਬਾਈ, ਜਿਹੜੀਆਂ ਕਿ ਆਪਾਂ ਗੱਲਬਾਤ ਕਰਾਂਗੇ ਹਨਾ ਬਾਈ ਹੋਰਾਂ ਦੇ ਨਾਲ। ਆਹ ਦੇਖੋ, ਇੱਥੇ ਬਾਈ ਹੋਰੀ ਛੋਟੇ ਛੋਟੇ ਬੱਚੇ ਲੈ ਕੇ ਆਏ ਨੇ, ਗੱਲਬਾਤ ਕਰਦੇ ਆ ਇਸ ਨੌਜਵਾਨ ਦੇ ਨਾਲ। ਖੜਾ ਹੋਇਆ ਬਾਈ। ਹੋਰ ਕੀ ਨਾ ਕੀ ਨਾਮ ਆਪਣਾ ਬਾਈ?
ਗਗਨਦੀਪ ਵੀਰੇ।
ਕਿਹੜਾ ਪਿੰਡ ਹੈ ਜੀ?
ਭੀਖੀ ਵੀਰੇ।
ਠੀਕ ਹੈ ਬਾਈ, ਕੀ ਲੈ ਕੇ ਆਏ ਹੋ ਅੱਜ?
ਬੱਚੇ ਲੈ ਕੇ ਆਏ ਵੀਰੇ, ਜਰਮਨ ਪਮੇਰੀਅਨ।
ਠੀਕ ਹੈ, ਬਾਹਰ ਕੱਢ ਕੇ ਦਿਖਾ ਦੇ ਬਾਈ।
ਹਾਂਜੀ ਹਾਂਜੀ।
ਹਾਂ, ਪਮੇਰੀਅਨ ਤੇ ਜਰਮਨ ਸ਼ੈਫਰਡ ਜੀ।
ਥੱਲੇ ਕਰ। ਹਾਂਜੀ।
ਠੀਕ ਹੈ ਬਾਈ, ਮੰਡੀ 'ਚ ਇੱਥੇ ਗੱਲ ਕਰੀਏ ਕਿਵੇਂ ਰਹਿੰਦੀ ਹੈ ਸੇਲ ਪਰਚੇਜ ਤੁਹਾਡੀ ਇੱਥੇ?
ਠੀਕ ਆ ਬਈ, ਹੋ ਜਾਂਦੀ ਹੈ ਵਧੀਆ।
ਠੀਕ ਹੈ। ਜਿਵੇਂ ਆਹ ਹੁਣ ਸਰਦੀਆਂ ਦੇ ਦਿਨ ਚੱਲਦੇ ਆ, ਘੱਟ ਹੁੰਦੀ ਆ।
ਹਾਂ, ਸੋ ਹੁਣ ਘੱਟ ਹੈ ਵੀਰੇ ਯਾਰ। ਹਾਂ, ਥੋੜਾ ਜਿਹਾ ਮੌਸਮ ਸਹੀ ਆ ਜੇ ਫਿਰ ਸਹੀ ਹੁੰਦਾ।
ਠੀਕ ਹੈ ਜੀ।
ਹਾਂਜੀ।
ਜ਼ਿਆਦਾ ਇੱਥੇ ਬਈ ਕਿਹੜੀ ਬਰੀਡ ਵਿਕਦੀ ਆ?
ਜ਼ਿਆਦੇ ਪਮੇਰੀਅਨ ਵੀਰੇ।
ਪਮੇਰੀਅਨ।
ਹਾਂਜੀ, ਆਪਣੇ ਕੋਲ ਸਾਰੇ ਪਮੇਰੀਅਨ ਹੀ ਹੁੰਦੇ ਆ।
ਠੀਕ ਹੈ। ਜਿਹੜੇ ਹੁਣ ਤੁਹਾਡੇ ਹੱਥ 'ਚ ਬੱਚਾ, ਇਹਦੇ ਬਾਰੇ ਦੱਸੋ ਕੀ ਡਿਟੇਲ ਹੈ ਇਹਦੀ?
ਇਹ ਫੀਮੇਲ ਹੈ ਵੀਰੇ, ਚਾਲੀ ਦਿਨਾਂ ਦੀ।
ਠੀਕ ਹੈ ਜੀ। ਕੀ ਰੇਟ ਹੈਗਾ ਇਹਦਾ?
ਹਾਂਜੀ, ਇਹਦਾ ਪੰਤਾਲੀ ਸੌ ਰੁਪਏ ਵੀਰੇ।
ਪੰਤਾਲੀ ਸੌ।
ਹਾਂਜੀ।
ਪੰਤਾਲੀ ਸੌ ਫਿਕਸ ਹੀ ਹੁੰਦਾ ਕਿ ਹੋ ਜਾਂਦਾ ਮਾੜਾ ਮੋਟਾ?
ਨਹੀਂ ਵੀਰੇ, ਕਰ ਲਾਂਗੇ ਮੌਕੇ ਤੇ ਮਾਨਤਾ, ਕੋਈ ਗੱਲ ਬੰਦੇ ਦਾ।
ਮਾੜਾ ਮੋਟਾ ਵੀ ਮਾਨਤਨ ਹੋ ਜਾਂਦਾ।
ਹਾਂ।
ਤੇ tungwali Mandi ਤੇ ਜਦੋਂ ਸਟਾਰਟਿੰਗ 'ਚ ਆਪਾਂ ਆਉਣੇ ਆ ਹਨਾ, ਇਹ ਜਾਨਵਰ ਹੀ ਆਉਂਦੇ ਆ ਅੱਗੇ ਆ, ਛੋਟੇ ਛੋਟੇ ਬੱਚੇ ਆ। ਬਾਕੀ ਬਾਈ ਹੋਰਾਂ ਕੋਲੇ ਸਾਰੀਆਂ ਨਸਲਾਂ ਦੇ ਕੁੱਤੇ ਹੁੰਦੇ।
ਕਲਚਰ ਪਾਉ ਬਾਈ ਤਿੰਨ ਮਹੀਨਿਆਂ ਦਾ, ਤਿੰਨ ਮਹੀਨਿਆਂ ਦਾ ਬਾਈ।
ਇਹ ਕਲਚਰ ਪਾਉ ਬਾਈ ਛੋਟੇ ਸਾਰੇ। ਠੀਕ ਆ ਬਾਈ। ਤੇ ਬਾਈ ਵਰਗੇ ਇੱਥੇ ਹਰ ਵਾਰੀ ਆਉਂਦੇ ਆ tungwali Mandi ਦੇ ਵਿੱਚ। ਇਹਨਾਂ ਦਾ ਬਾਈ ਪੱਕਾ ਅੱਡਾ ਹੁੰਦਾ ਇੱਥੇ, ਸਾਰੀਆਂ ਨਸਲਾਂ ਦੇ ਕਤੂਰੇ ਕੁੱਤੇ ਇਹਨਾਂ ਕੋਲੇ ਹੁੰਦੇ ਆ। ਜਦੋਂ ਵੀ ਤੁਸੀਂ ਆਓ ਤੇ ਇਹਨਾਂ ਕੋਲੇ ਆ ਕੇ ਤੁਸੀਂ ਦੇਖ ਸਕਦੇ ਹੋ ਹਨਾ। ਦਿਖਾਇਓ ਬਾਈ ਚੱਕ ਕੇ ਤੁਹਾਨੂੰ। ਠੀਕ ਆ ਬਾਈ। ਹਾਂਜੀ ਬਾਈ, ਨੰਬਰ ਬੋਲ ਦਿਓ ਆਪਣਾ ਜੀ।
ਉਨਾਨਵੇਂ ਛੇ ਉਨਾਨਵੇਂ ਪੰਤਾਲੀ ਨੌ ਸਤਾਰਾਂ ਜੀ।
ਠੀਕ ਹੈ ਜੀ। ਤੇ ਅੱਗੇ ਬਾਈ ਜੀ ਮੁਰਗੀਆਂ ਵਾਲਾ ਆ ਗਿਆ ਹੈਗਾ ਕਾਊਂਟਰ। ਬਾਈ ਗੱਗੂ, ਗੱਗੂ, ਇਹ ਬਾਈ ਦੀ ਵੀਡੀਓ ਵੀ ਆਈ ਸੀ ਆਪਣੇ ਚੈਨਲ ਤੇ, ਆਇਆ ਕਰਾਂ।
ਬਾਲਾ ਉਲਝਿਆ ਪਿਆ।
ਹੋਰ ਜੀ ਵਧੀਆ ਵਧੀਆ ਬਾਈ, ਵਧੀਆ ਜਮਾ, ਤੁਸੀਂ ਸੁਣਾਓ ਹੋਰ?
ਤੇ ਕਿਵੇਂ ਆ, ਹੋਰ ਕੀ ਹਾਲ ਚਾਲ ਆ ਬਾਈ ਦੀ? ਬਈ ਆਪਣੇ ਚੈਨਲ ਤੇ ਵੀਡੀਓ ਵੀ ਆਈ ਹੈ ਹਨਾ, ਫਾਰਮ ਦੀ ਸ਼ੂਟ ਕੀਤੀ ਸੀਗੀ। ਤੇ ਅੱਜ ਬਈ ਕੀ ਕੀ ਲੈ ਕੇ ਆਏ ਹੋ ਮੰਡੀ?
ਅੱਜ ਬਈ ਆ ਮੁਰਗੀਆਂ ਲਿਆਂਦੀਆਂ ਆਂਡੇ ਵਾਲੀਆਂ ਤੇ ਟਰਕੀ ਲੈ ਕੇ ਆ, ਸਿਲਕੀ ਲਿਆਂਦੇ ਆ ਅਸੀਂ।
ਠੀਕ ਆ ਬਾਈ, ਠੀਕ ਆ। ਬਾਹਰ ਕੱਢ ਕੇ ਦਿਖਾ ਦਿਓ, ਪਿੰਜਰੇ 'ਚ ਨਾ ਮੁੜ ਕੇ ਇਸ਼ੂ ਆ ਜਾਂਦਾ।
ਹਾਂ ਹਾਂ
ਬਾਈ ਕੋਲੇ ਦੇਸੀ ਆਂਡੇ ਵੀ ਹੁੰਦੇ ਆ, ਗੱਡੀ ਦੇ ਉੱਪਰ ਪਏ ਆ ਹਨਾ। ਤੇ ਇੱਥੇ ਸੌਦੇ ਹੋਈ ਜਾਂਦੇ ਆ, ਕੋਈ ਮੁਰਗਾ ਲੈ ਗਿਆ, ਕੋਈ ਮੁਰਗੀ ਲੈ ਗਿਆ, ਕੋਈ ਆਂਡੇ ਲੈ ਗਿਆ।
ਦਿਨਾ ਇੱਕ ਮਿੰਟ।
ਤੇ ਐ ਮੰਡੀ ਤੇ ਸੌਖਾ ਹੋ ਜਾਂਦਾ ਬਈ, ਇੱਕ ਪਲੇਟਫਾਰਮ ਮਿਲਦਾ। ਇਹ ਕਿਹੜੀ ਨਸਲ ਆ ਬਾਈ?
ਇਹ ਸਿਲਕੀ ਆ ਬਾਈ,
ਸਿਲਕੀ। ਠੀਕ ਆ ਬਾਈ, ਇਹ ਬਲੈਕ ਕਲਰ ਚ ਹਨਾ, ਇੰਡੀਅਨ ਸਿਲਕੀ ਆ ਜੀ।
ਇਹ ਇੰਡੀਅਨ ਕਹਿ ਦਿੰਦੇ ਆ ਬਸ ਇਹਨਾਂ ਨੂੰ, ਇੰਡੀਅਨ ਸਿਲਕੀ। ਹਾਂਜੀ ਹਾਂਜੀ, ਤੇਜ਼ ਆ ਇਹ।
ਇਹ ਫੀਮੇਲ ਆ ਜੀ। ਤੇ ਬਾਈ ਕਿਵੇਂ ਆ ਹੁਣ ਆਹ ਦਿਨਾਂ ਦੇ ਵਿੱਚ ਮਾਰਕੀਟ?
ਹਾਂਜੀ, ਉਹ ਮੇਲ। ਮਾਰਕੀਟ ਬਈ ਵਧੀਆ ਜਮਾ,
ਅੱਛਾ, ਤੇ ਆਪਣੀ ਜਿਹੜੀ ਵੀਡੀਓ ਕਰੀ ਸੀਗੀ ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਬਈ, ਨਜ਼ਾਰਾ ਹੀ ਦੇਤਾ ਵੀਡੀਓ ਨੇ ਤਾਂ ਜਮਾ ਵਾਧੂ ਬਈ।
ਆਉਂਦੇ ਆ ਫੋਨ ਫਾਨ? ਠੀਕ ਆ।
ਬਾਹਰੋਂ ਵੀ ਆਉਂਦੇ ਆ, ਉਹ ਕਹਿੰਦੇ ਮੋਟਰ ਤੇ ਰੱਖਣੇ ਆ, ਕੋਈ ਕਹਿ ਦਿੰਦਾ, ਕੋਈ ਕਹਿੰਦਾ ਯਾਰ ਘਰੇ ਜਵਾਕਾਂ ਨੂੰ ਖੇਡਣ ਨੂੰ ਚਾਹੀਦੇ ਆ, ਭੇਜੋ।
ਅੱਛਾ ਅੱਛਾ, ਠੀਕ ਆ।
ਹਾਂਜੀ,
ਹੁਣ ਆਹ ਦਿਨਾਂ ਦੇ ਵਿੱਚ ਕਿਹੜੇ ਜਾਨਵਰ ਦੀ ਜ਼ਿਆਦਾ ਡਿਮਾਂਡ ਆ ਤੁਹਾਡੇ ਕੋਲੇ?
ਸਾਰਿਆਂ ਦੀ ਆ ਬਈ, ਹੁਣ ਆਹ ਮੇਲੇ ਮੇਲੇ ਮੂਲੇ ਚੱਲੀ ਜਾਂਦੇ ਆ ਨਾ, ਤਾਂ ਕਰਕੇ।
ਸਾਰਿਆਂ ਦੀ। ਅੱਛਾ, ਆ ਹੋ ਗਿਆ ਬੱਤਖਾਂ ਦਾ ਸੌਦਾ ਹੋ ਗਿਆ ਹਨਾ।
ਹਾਂ ਹੋ ਗਿਆ ਬਈ,
ਆ ਦੇਖੋ ਜੀ, ਬੱਤਖਾਂ ਦਾ ਸੌਦਾ ਹੋਇਆ।
ਤੇਰਾਂ ਚਾਰ ਸੌ ਫੜ ਲਾ, ਕੋਈ ਨਾ ਫੇਰ ਫੜਦਾ ਮੈਂ ਤੇਰੇ ਤੋਂ, ਰੱਖ ਲਾ ਵੀ ਤੂੰ।
ਇਹ ਕਿਹੜੀ ਨਸਲ ਆ ਬਈ ਬੱਤਖਾਂ ਦੀ? ਹਾਂਜੀ, ਬੱਤਖਾਂ ਦੀ ਕਿਹੜੀ ਨਸਲ ਆ ਉਹ?
ਇਹ ਖਾਕੀ ਕੈਂਬਲ ਆ ਜੀ।
ਖਾਕੀ ਕੈਂਬਲ।
ਹਾਂਜੀ ਹਾਂਜੀ, ਦੇਸੀ ਆ ਬਈ।
ਠੀਕ ਹੈ ਜੀ।
ਉਹ ਚੁੰਝਾ ਨਹੀਂ ਕੀ ਹੋਇਆ?
ਉਹ ਕਟਿੰਗ ਕਰਨੀ ਪੈਂਦੀ ਆ ਬਈ, ਨਹੀਂ ਆਂਡਾ ਤੋੜ ਦਿੰਦੀਆਂ ਕਈ ਵਾਰੀ, ਖੰਭ ਖੁੰਭ ਕਰ ਦਿੰਦੀਆਂ ਗਾ। ਹਾਂਜੀ, ਉਹ ਚਾਰ ਸੌ ਰੁਪਏ ਦੀ ਬਈ।
ਲਿਆਓ ਬਈ, ਦੇ ਦਿਓ ਮਾਈਕ।
ਇੱਧਰ ਵੀ ਆਪਣੇ ਕੋਲੇ
ਅੱਛਾ ਦਿਖਾਓ। ਆਹ ਦੇਖੋ ਬਈ, ਪੂਰਾ ਤਕੜਾ ਕੰਮ ਆ ਬਾਈ ਦੀ।
ਆਹ ਬੈਠਾ ਟਰਕੀ, ਉਹ ਬੈਠੀ ਆ ਤਾਂ।
ਗੱਡੀ ਗੱਡੀ ਇਸੇ ਕੰਮ ਵਾਸਤੇ ਆ ਫਿਰ?
ਹਾਂ ਬਈ, ਇਹਦਾ ਇਹਨਾਂ ਵਾਸਤੇ ਹੀ ਆ।
ਠੀਕ ਆ।
ਇਹ ਥੋੜੀ ਜਿਹੀ ਕ੍ਰਾਸਿੰਗ ਗਲਤ ਹੋ ਗਈ ਸੀ, ਟਰਕੀ ਨੇ ਕ੍ਰਾਸ ਕਰਤੀ ਸੀਗੀ।
ਅੱਛਾ, ਤਾਂ ਕਰਕੇ ਹੋ ਗਿਆ।
ਹਾਂ ਹਾਂਜੀ, ਆਂਡੇ ਉਂਡੇ ਵੀ ਹੁੰਦੇ ਆ, ਕਿਸੇ ਨੇ ਲੈਣੇ ਹੁਣ ਆਪਣੇ ਤੋਂ ਲੈ ਸਕਦਾ ਤਾਂ ਪਏ ਆ।
ਠੀਕ। ਬਾਈ ਦਾ ਭਾਗੀ ਬਾਂਦਰ ਪਿੰਡ ਆ ਬਾਈ, ਤਲਵੰਡੀ ਸਾਬੋ ਕੋਲੇ, ਤੇ ਜਦੋਂ ਮਰਜ਼ੀ ਇਹਨਾਂ ਕੋਲੇ ਤੁਸੀਂ ਆ ਸਕਦੇ ਹੋ, ਸਾਰੇ ਤਰ੍ਹਾਂ ਦੇ ਜਾਨਵਰ ਹੁੰਦੇ ਆ। ਧੰਨਵਾਦ ਬਾਈ।
ਹਾਂਜੀ ਹਾਂਜੀ, ਠੀਕ ਹੈ ਜੀ।
ਆ ਜਾਓ ਅੱਗੇ ਦਿਖਾਉਣਾ ਤੁਹਾਨੂੰ ਮੰਡੀ ਦਾ ਮਾਹੌਲ। ਆ ਜਾਓ ਬਈ, ਮੰਡੀ ਅੱਜ ਕਾਫੀ ਅੱਗੇ ਨਾਲੋਂ ਵੱਧ ਗਿਆ ਰੌਣਕ ਮੇਲਾ, ਠੀਕ ਆ। ਤੇ ਅੱਗੇ ਤੁਹਾਨੂੰ ਆਜੋ ਬੱਕਰੀਆਂ ਵੀ ਦਿਖਾਉਣੇ ਆਪਾਂ। ਆਹ ਦੇਖੋ ਬਈ, ਜਿਹੜੇ ਆਪਣੇ ਜ਼ਿਮੀਂਦਾਰ ਭਰਾ ਹੈਗੇ ਆ, ਟਰੈਕਟਰਾਂ ਤੇ ਮਾਲ ਲੈ ਕੇ ਆਉਂਦੇ ਆ, ਜਿਹੜੇ ਘਰਾਂ ਦੇ ਵਿੱਚ ਬੱਕਰੀਆਂ ਪਾਲਦੇ ਆ, ਤੇ ਮੰਡੀ ਦੇ ਵਿੱਚ ਟਰੈਕਟਰਾਂ ਤੇ ਵੀ ਮਾਲ ਆਉਂਦਾ ਹੈਗਾ। ਸਤਿ ਸ਼੍ਰੀ ਅਕਾਲ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਤੁੰਗਲ ਗਿਆ ਬਾਈ ਜੀ।
ਆਹੀ ਪਿੰਡ ਹੈ ਜੀ।
ਹਾਂਜੀ,
ਤੇ ਕੀ ਲੈ ਕੇ ਆਏ ਹੋ ਅੱਜ ਮੰਡੀ ਤੇ?
ਬੱਕਰੇ ਲੈ ਕੇ ਆਏ ਜੀ।
ਠੀਕ ਹੈ ਜੀ, ਕਿਵੇਂ ਲੱਗਿਆ ਕੋਈ ਗਾਹਕ ਜੀ?
ਗਾਹਕ ਮੰਦੇ ਮੰਦਾ ਮੰਡੀ में।
ਮੰਦਾ ਹੈ ਮੰਡੀ में,
ਸਰਦੀ ਕਰਕੇ, ਠੰਡ ਕਰਕੇ ਹਨਾ।
ਹੂੰ ਹਾਂ, ਠੰਡ ਕਰਕੇ ਵਪਾਰੀ ਪੂਰਾ ਆ ਨਹੀਂ ਰਿਹਾ।
ਠੀਕ ਹੈ ਜੀ, ਜਿਹੜਾ ਦੂਰ ਦੂਰ ਵਾਲਾ ਵਪਾਰੀ ਘੱਟ ਆ ਰਿਹਾ।
माल भी नहीं आ रहा।
ਹੂੰ,
ਠੀਕ ਹੈ ਜੀ। ਘਰੇ ਹੀ ਰੱਖੇ ਹੋਏ ਤੁਸੀਂ ਜਾਨਵਰ ਜੀ?
ਹਾਂਜੀ ਹਾਂਜੀ, ਹੈਗਾ ਜੀ ਪੰਜ ਛੇ ਬੱਕਰੀਆਂ।
ਕਿੰਨੇ ਕੁ ਨਗ ਨੇ ਆਪਣੇ ਕੋਲੇ? ਪੰਜ ਛੇ ਬੱਕਰੀਆਂ।
ਤੇ ਨਾਲ ਫਿਰ ਖੇਤੀ ਕਰਦੇ ਹੋ ਜੀ?
ਹਾਂਜੀ ਹਾਂਜੀ।
ਕਿਵੇਂ ਲੱਗਦਾ ਤੁਹਾਨੂੰ ਬੱਕਰੀ ਪਾਲਣ ਦਾ ਕੰਮ ਆ ਜਿਹੜਾ ਇਹ?
ਹੁਣ ਮੰਦਾ ਥੋੜਾ ਜਿਹਾ, ਜ਼ਿਆਦਾ ਹੀ ਮੰਦਾ।
ਥੋੜਾ ਹੂੰ ਨਹੀਂ ਉਹ ਵੀ ਬਚਦੇ ਆ ਚਾਰ ਪੈਸੇ ਜੇ ਸਾਂਭਦੇ ਆ ਘਰੇ।
ਹਾਂ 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 ਹਾਂ।
ਠੀਕ ਹੈ ਜੀ। ਤੇ ਦੇਖੋ ਦੋਸਤੋ, ਬਹੁਤ ਸੋਹਣੇ ਇਹਨਾਂ ਕੋਲੇ ਬੱਕਰੇ ਆ ਹਨਾ, ਪਾਲੇ ਹੋਏ ਆ, ਵਧੀਆ ਪਲੇ ਹੋਏ ਬੱਕਰੇ ਆ ਤੇ ਵਿਕਣਗੇ ਬਈ ਸ਼ਾਮ ਤੱਕ। ਮੰਡੀ ਤੇ ਸੌਦਾ ਹੋ ਹੀ ਜਾਂਦਾ ਹੁੰਦਾ, ਸੁਬਾਹ ਸੁਬਾਹ ਥੋੜਾ ਗਾਹਕ ਠੰਡਾ ਹੁੰਦਾ। ਆਹ ਦੇਖੋ ਬਰਬਰੀ ਨਸਲ ਦੇ ਵਿੱਚ ਬਹੁਤ ਵਧੀਆ ਨੇ, ਬਰਬਰੀ ਨਸਲ ਦਾ ਬੱਚਾ ਹੈਗਾ। ਤੇ ਆਜੋ ਇੱਧਰ ਆਪਾਂ ਚੱਲਦੇ ਆਂ, ਹੋਰ ਵੀ ਤੁਹਾਨੂੰ ਮੰਡੀ ਦਾ ਮਾਹੌਲ ਦਿਖਾਉਣੇ ਆ। ਆ ਗਏ ਬਈ, ਆ ਆਜੋ ਇੱਧਰ। ਜਾਨਵਰ ਬਹੁਤ ਨਸਲਾਂ ਦੇ ਜਾਨਵਰ ਆਉਂਦੇ ਨੇ ਇੱਥੇ, ਐ ਨਹੀਂ ਵੀ ਕੋਈ ਇੱਕ ਨਸਲ ਦੇ ਜਾਨਵਰ ਆਉਂਦਾ। ਜਿਹੜੀ tungwali Mandi ਆ, ਪੰਜਾਬ ਦੀ ਸਭ ਤੋਂ ਵੱਡੀ ਮੰਡੀ ਆ, ਤੇ ਇੱਥੇ ਜਾਨਵਰ ਵੀ ਸਾਰੀਆਂ ਨਸਲਾਂ ਦੇ ਦੂਰੋਂ ਦੂਰੋਂ ਪੰਜਾਬ, ਹਰਿਆਣਾ, ਰਾਜਸਥਾਨ ਤੇ ਹੋਰ ਸਟੇਟਾਂ ਤੋਂ ਵੀ ਜਾਨਵਰ ਆਉਂਦੇ ਆ। ਆਹ ਬਾਈ ਦੇਖ ਲਓ, ਬਰਬਰੀ ਨਸਲ ਦੇ ਲਈ ਫਿਰਦਾ ਬੱਚੇ। ਹਾਂਜੀ ਬਾਈ, ਕੀ ਲੈ ਕੇ ਆਏ ਹੋ ਅੱਜ?
ਬਈ ਬੱਚੇ ਲੈ ਕੇ ਆਏ ਦੋ ਪੱਠ ਬੱਕਰਾ।
ਅੱਛਾ, ਕਿਹੜੀ ਨਸਲ ਆ ਇਹ?
ਇਹ ਬਰਬਰੀ ਜੀ।
ਬਰਬਰੀ। ਠੀਕ ਆ ਬਾਈ, ਬੱਕਰਾ ਕੇ ਪੱਠਾ ਦੋਨੇ?
ਇੱਕ ਬੱਕਰਾ ਜੀ, ਇੱਕ ਪੱਠ।
ਠੀਕ ਆ। ਕਿਵੇਂ ਲੱਗਿਆ ਕੋਈ ਗਾਹਕ?
ਹਾਂਜੀ, ਲੱਗਿਆ।
ਵਿਕ ਜਾਣਗੇ?
ਹਾਂਜੀ, ਵਿਕ ਜਾਣਗੇ।
ਠੀਕ ਆ ਬਾਈ। ਆ ਦੇਖੋ ਬਾਈ ਕੋਲੇ ਚਿੱਟੀ ਅੱਖ ਦਾ ਬਰਬਰਾ ਜੀ, ਬਹੁਤ ਸੋਹਣਾ। ਆ ਪੱਠ ਆ?
ਹਾਂਜੀ।
ਠੀਕ ਹੈ ਜੀ। ਆਜੋ ਆਪਾਂ ਅੱਗੇ ਤੁਹਾਨੂੰ ਹੋਰ ਵੀ ਦਿਖਾਉਣੇ ਆ ਬਾਈ ਜਾਨਵਰ। ਬਾਈ ਹੋਰੀ ਖੜੇ ਆ ਹਨਾ, ਗੱਡੀ ਤੇ ਲੈ ਕੇ ਆਏ ਜਾਨਵਰ। ਆਜੋ ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਨਾਮ ਆਪਣਾ ਜੀ?
ਆਪਣਾ ਬਾਈ ਕੁਲਵਿੰਦਰ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਆਪਾਂ ਵੀਰੇ ਬੰਗੀ ਕਲਾਂ ਪਿੰਡ ਆ ਜੀ।
ਠੀਕ ਹੈ ਜੀ। ਕੀ ਲੈ ਕੇ ਆਏ ਹੋ ਅੱਜ ਮੰਡੀ ਤੇ?
ਆਪਣੇ ਕੋਲੇ ਬੱਚੇ ਸੀਗੇ ਵੀਰੇ ਦੋ ਤਿੰਨ ਤਾਂ ਸੇਲ ਲਈ, ਬੱਚੇ ਵੇਚਤੇ ਆਪਾਂ।
ਠੀਕ ਹੈ ਜੀ।
ਤੇ ਉਹ ਚੱਕੀ ਰਾਜੀ ਪਿਛਲਾ ਬੱਕਰਾ ਚੱਕ ਬਈ, ਉਹ ਪਿਛਲਾ ਚੱਕ ਲੱਗ ਰਿਹਾ।
ਦਿਖਾਇਓ ਕੋਈ ਇੱਕ ਅੱਧਾ ਬਾਹਰ ਕੱਢ ਲਾ ਬਈ ਪਿੰਜਰੇ 'ਚ। ਕਿੰਨੇ ਸਮੇਂ ਤੋਂ ਬਈ ਬੱਕਰੀ ਪਾਲਣ ਦਾ ਕੰਮ ਕਰ ਰਹੇ?
ਆਪਾਂ ਨੂੰ ਵੀਰੇ ਤਿੰਨ ਸਾਢੇ ਤਿੰਨ ਸਾਲ ਹੋ ਗਏ ਇਸ ਕੰਮ 'ਚ।
ਠੀਕ ਹੈ ਜੀ। ਕਿਵੇਂ ਦਾ ਤਜਰਬਾ ਰਿਹਾ ਤੁਹਾਡਾ?
ਬਹੁਤ ਵਧੀਆ ਕੰਮ ਆ ਬਾਈ ਜੀ, ਪਰ ਜਾਣਕਾਰੀ ਨਾ ਚਲਾਓ, ਬਿਨਾਂ ਜਾਣਕਾਰੀ ਤੋਂ ਫਿਰ ਘਾਟੇ ਵਾਲਾ ਕੰਮ ਆ ਕੋਈ ਵੀ ਆ।
ਵਧੀਆ। ਹਾਂਜੀ ਹਾਂਜੀ।
ਪ੍ਰੋਪਰ ਜਾਣਕਾਰੀ ਹੋਊਗੀ ਫਿਰ ਹਰ ਇੱਕ ਕੰਮ ਆਪਾਂ ਨੂੰ ਨਫਾ ਹੀ ਦੇਊਗਾ।
ਠੀਕ ਆ। ਬੱਚੇ ਬਾਰੇ ਦੱਸਿਓ ਬਈ।
ਇਹ ਬਾਈ ਆਪਣੇ ਕੋਲੇ ਬੱਚਾ ਗਾ, ਲਾਸਟ ਬੱਚੀ ਆਪਣੇ ਬੱਕਰੇ ਦਾ।
ਠੀਕ ਹੈ ਜੀ।
ਇਹਦਾ ਬਾਪ ਆਪਾਂ ਕੰਗ Goat ਫਾਰਮ ਤੇ ਸੇਲ ਕਰ ਚੁੱਕੇ ਆ।
ਠੀਕ ਹੈ ਜੀ।
ਇਹਦਾ ਬਾਪ ਉਹਨਾਂ ਕੋਲੇ ਆ, ਬਾਈ ਕੋਲੇ, ਕੰਗ ਕੋਲੇ। ਤੇ ਲਾਸਟ ਬੱਚਾ ਆਪਣੇ ਕੋਲੇ ਪੰਦਰਾਂ ਹਜ਼ਾਰ ਰੁਪਏ ਸੇਲ ਕੀਤਾ ਵੀਰੇ।
ਹਾਂਜੀ।
ਇਹ ਬਵੰਜਾ ਦਿਨਾਂ ਦਾ ਬੱਚਾ ਇਸ ਟਾਈਮ।
ਠੀਕ ਹੈ ਜੀ।
ਹਾਂ
ਬਈ ਪੰਦਰਾਂ ਹਜ਼ਾਰ ਦਾ ਸੇਲ ਕੀਤਾ ਤੁਸੀਂ।
ਹਾਂਜੀ ਹਾਂਜੀ, ਪੰਦਰਾਂ ਦਿਨਾਂ ਦਾ, ਬਵੰਜਾ ਬਵੰਜਾ ਦਿਨਾਂ ਦਾ ਬੱਚਾ।
ਠੀਕ ਹੈ ਬਈ, ਬਹੁਤ ਵਧੀਆ ਵਿਕਿਆ ਹਨਾ।
ਹਾਂਜੀ, ਬਹੁਤ ਵਧੀਆ ਬੱਚਾ ਜੀ।
ਤੇ ਬਈ ਮੰਡੀ ਤੇ ਆਏ ਹੋ ਅੱਜ, ਕਿਵੇਂ ਰਿਹਾ ਮੰਡੀ ਦਾ ਮਾਹੌਲ ਕਿਵੇਂ?
ਮੰਡੀ ਵਧੀਆ ਬਾਈ, ਮਾਹੌਲ ਥੋੜਾ ਠੰਡ ਕਾਰਨ ਥੋੜਾ ਜਿਹਾ ਕੰਮ ਢਿੱਲਾ ਚੱਲ ਰਿਹਾ ਹੈਗਾ।
ਧੁੱਪ ਨਿਕਲ ਆਈ ਹਨਾ, ਅੱਗੇ ਨਾਲੋਂ ਤਾਂ ਫਰਕ ਆ ਥੋੜਾ ਜਿਹਾ।
ਹਾਂ, ਕਿਉਂਕਿ ਲੈਣ ਦੇਣ 'ਚ ਥੋੜੀ ਦਿੱਕਤ ਆਉਂਦੀ ਆ, ਬੱਚੇ ਠੰਡ ਮੰਨਦੇ ਆ ਜਾਂ ਬੱਕਰੀਆਂ ਠੰਡ ਲੱਗ ਜਾਂਦੀ ਆ। ਤੇ ਇੱਕ ਥੋੜਾ ਜਿਹਾ ਐਫ ਐਮ ਡੀ ਤੁਹਾਨੂੰ ਪਤਾ ਹੀ ਆ, ਮੂੰਹ ਖੁਰ ਦਾ ਚੱਲ ਰਿਹਾ ਥੋੜਾ ਜਿਹਾ, ਉਹਦੇ ਕਾਰਨ ਹਾਂ ਲੋਕ ਡਰਦੇ ਆ, ਕਿਉਂਕਿ ਜਾਨਵਰ ਔਖਾ ਬਹੁਤ ਬਣਦਾ ਭਰਾਵੋ।
ਹੂੰ। ਹਾਂ, ਉਹਦੇ ਕਰਕੇ ਵੀ ਘੱਟ ਆਉਂਦਾ ਜਾਨਵਰ। ਠੀਕ ਆ ਬਈ।
ਆਪਾਂ ਨੂੰ ਪਤਾ ਵੀ ਕਿਸਾਨੀ ਦੇ ਨਾਲ ਨਾਲ ਆਪਣਾ ਇਹੀ ਸਹਾਇਕ ਧੰਦਾ ਗਾ, ਤੇ ਥੋੜਾ ਜਿਹਾ ਬੰਦਾ ਮਨ ਤੋਂ ਡਰ ਜਾਂਦਾ ਗਾ ਵੀ ਲੈਣ ਦੇਣ ਤੋਂ।
ਹਾਂਜੀ। ਬਾਕੀ ਅੱਜ ਕੱਲ੍ਹ ਜਿਵੇਂ ਲੋਕ ਵੀਡੀਓ ਦੇਖ ਕੇ ਨਵੇਂ ਲੋਕ ਇਸ ਕਿੱਤੇ ਵੱਲ ਆਉਣਾ ਚਾਹੁੰਦੇ ਆ ਹਨਾ, ਜ਼ਿਮੀਂਦਾਰ ਭਰਾ ਜਾਂ ਹੋਰ ਵੀ ਬੰਦੇ ਇਸ ਕਿੱਤੇ 'ਚ ਆ ਰਹੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡਾ ਤਿੰਨ ਸਾਲ ਦਾ ਤਜਰਬਾ ਕੀ ਕਹਿੰਦਾ ਹੈਗਾ?
ਕਿੱਤਾ ਵਧੀਆ ਦੇਖੋ ਵੀਰੋ, ਹਰ ਇੱਕ ਚੀਜ਼ ਦਾ ਮੰਨ ਲਓ ਵੀ ਆਪੋ ਆਪ ਦਾ ਰੁਝਾਨ ਹੁੰਦਾ ਆਪਣਾ ਵੀ ਕਿੱਧਰ ਨੂੰ ਜਾਣਾ, ਕਿੱਤਾ ਵਧੀਆ।
ਹਾਂਜੀ।
ਮੈਂ ਵੀ ਪਹਿਲਾਂ ਮੇਰਾ ਹੋਰ ਲਾਈਨ ਸੀਗੀ, ਮੰਨ ਲਓ ਮੈਂ ਕਿਰਾਏ ਦਾ ਕੰਮ ਕਰਦਾ ਰਿਹਾ ਪਹਿਲਾਂ, ਮੈਂ ਕਦੇ ਪਸ਼ੂ ਦਾ ਸੰਗਲ ਵੀ ਨਹੀਂ ਖੋਲ੍ਹਿਆ ਜ਼ਿੰਦਗੀ 'ਚ ਕਦੇ ਵੀ।
ਅੱਛਾ, ਠੀਕ ਹੈ ਬਾਈ।
ਜ਼ਿੰਦਗੀ ਚਾਲੀ ਸਾਲ ਦੀ ਉਮਰ ਹੋ ਗਈ, ਪਰ ਆਪਾਂ ਪਿਛਲੇ ਤਿੰਨ ਸਾਢੇ ਤਿੰਨ ਸਾਲ ਤੋਂ ਇਸ ਕੰਮ ਦੇ ਵਿੱਚ ਆਪਾਂ ਕਮ ਸੇ ਕਮ ਚਾਰ ਟ੍ਰੇਨਿੰਗਾਂ ਲਾਈਆਂ, ਦੋ ਆਪਣੀਆਂ ਸਰਕਾਰੀ ਲੱਗੀਆਂ ਹੋਈਆਂ, ਦੋ ਪ੍ਰਾਈਵੇਟ, ਚਾਰ ਟ੍ਰੇਨਿੰਗਾਂ ਲਾਈਆਂ, ਨਾਲ ਆਪਾਂ ਜਾਨਵਰ ਰੱਖ ਕੇ ਪਿਛਲੇ ਤਿੰਨ ਸਾਢੇ ਤਿੰਨ ਸਾਲ ਤੋਂ ਤੇ ਕੰਮ ਚਲਾਇਆ ਇਹ, ਠੀਕ ਹੈ ਜੀ।
ਅੱਛਾ, ਠੀਕ ਹੈ ਜੀ। ਹਾਂਜੀ।
ਤੇ ਕੰਮ ਵਧੀਆ ਹੈਗਾ, ਪਰ ਇਹ ਨਹੀਂ ਹੈਗਾ ਵੀ ਜੇ ਆਪਾਂ ਅੱਜ ਕੰਮ ਸ਼ੁਰੂ ਕਰਕੇ ਤਾਂ ਆਪਾਂ ਨੂੰ ਵੀ ਛੇ ਮਹੀਨਿਆਂ ਬਾਅਦ ਵੀ ਆਪਾਂ ਜਿਹੜੇ ਬੰਦੇ ਆਪਣੇ ਤੋਂ ਮਹਾਰਥੀ ਬੈਠੇ ਵੀ ਉਹਨਾਂ ਬਰਾਬਰ ਪਹੁੰਚਾਂਗੇ, ਨਹੀਂ ਵੀਰੇ, ਟਾਈਮ ਲੱਗੂਗਾ, ਠੀਕ ਆ।
ਹੂੰ। ਹਾਂ, ਸਹੀ ਗੱਲ।
ਹਰ ਇੱਕ ਚੀਜ਼ ਨੂੰ ਟਾਈਮ ਪੀਰੀਅਡ ਲੱਗਦਾ। ਹੁਣ ਆਪਾਂ ਪੈਦਾ ਹੋਏ, ਆਪਣੇ ਮਾਪਿਆਂ ਨੇ ਜੰਮਿਆ, ਪੜ੍ਹਾਇਆ ਆਪਾਂ ਨੂੰ, ਪੰਦਰਾਂ ਵੀਹ ਸਾਲ ਦੇ ਕਰੇ ਆ, ਫਿਰ ਆਪਾਂ ਕਮਾਈ ਦੇਣ ਲੱਗੇ ਆ।
ਹੂੰ।
ਕੋਈ ਜੰਮਦਾ ਜਵਾਕ ਤਾਂ ਕਮਾਈ ਦਿੰਦਾ ਨਹੀਂ, ਉਹ ਚੀਜ਼ ਇਹ ਹੁੰਦੀ ਆ। ਪਹਿਲਾਂ ਆਪਾਂ ਹਲਕੀਆਂ ਬੱਕਰੀਆਂ ਲਈਆਂ, ਫਿਰ ਉਦੋਂ ਬਾਅਦ ਆਪਾਂ ਨੂੰ ਜਦੋਂ ਪਤਾ ਲੱਗਾ ਵੀ ਕੰਮ ਵਧੀਆ ਹੈਗਾ।
ਹੂੰ।
ਕਦੇ ਵੀ ਵੱਡੇ, ਜਦੋਂ ਤੁਸੀਂ ਨਵਾਂ ਕੰਮ ਸ਼ੁਰੂ ਕਰਦੇ ਹੋ ਨਾ, ਵੱਡੇ ਕੰਮ 'ਚ ਨਾ ਪਾਓ ਵੀ ਆਪਾਂ ਪੰਜਾਹ ਹਜ਼ਾਰ ਦੀ ਬੱਕਰੀ ਲੈਣੀ ਆ ਲੱਖ ਦੀ।
ਹਾਂਜੀ।
ਤੁਸੀਂ ਛੋਟੇ ਤੋਂ ਕੰਮ ਸਟਾਰਟ ਕਰੋ, ਛੋਟੇ ਤੋਂ ਸਟਾਰਟ ਕਰੋਗੇ, ਹੌਲੀ ਹੌਲੀ ਅਪ ਕਰਦੇ ਜਾਓਗੇ, ਤੁਸੀਂ ਸਿੰਗਲ ਸਿੰਗਲ ਪੌੜੀ ਚੜੋਗੇ, ਹਾਂ, ਫਿਰ ਤੁਹਾਡਾ ਕੰਮ ਵਧੀਆ ਚੱਲੂਗਾ।
ਠੀਕ। ਹੂੰ। ਹੌਲੀ ਹੌਲੀ ਵਧਾ ਲਓ ਹਨਾ। ਤੁਹਾਡੇ ਕੋਲ ਇਸ ਟਾਈਮ ਕਿੰਨੇ ਜਾਨਵਰ ਨੇ?
ਆਪਣੇ ਕੋਲੇ ਵੀਰੇ ਘਰੇ ਪੰਦਰਾਂ ਸਤਾਰਾਂ ਜਾਨਵਰ ਆ, ਆਪਾਂ ਬਾਹਲੇ ਨਹੀਂ ਰੱਖਦੇ, ਬਰੀਡਿੰਗ ਦਾ ਕੰਮ ਕਰਦੇ ਆ।
ਠੀਕ।
ਇੱਧਰ ਦਿਖਾ ਦਿਓ ਆਪਣਾ ਫਾਰਮ ਦਾ ਕੰਮ ਆ, ਤੁਸੀਂ ਦਿਖਾ ਦਿਓ।
ਠੀਕ ਹੈ।
ਇਹ ਆਪਣਾ ਦਵਿੰਦਰਾ Goat ਫਾਰਮ ਦੇ ਨਾਂ ਤੇ ਚੈਨਲ ਆ ਬਾਈ ਜੀ ਆਪਣਾ YouTube ਤੇ ਵੀ।
ਅੱਛਾ ਅੱਛਾ, ਠੀਕ ਹੈ ਬਾਈ।
ਹਾਂ, ਆਪਣੇ ਕੋਲੇ ਬਲੈਕ ਕਲਰ ਦਾ ਬੱਕਰਾ।
ਬਾਈ ਦਾ ਬਾਈ ਚੈਨਲ ਵੀ ਹੈਗਾ ਆਪਣਾ YouTube ਤੇ ਹਨਾ, ਤੁਸੀਂ ਸਬਸਕ੍ਰਾਈਬ ਕਰਿਓ ਸਾਰੇ ਜਰੂਰ, ਦਵਿੰਦਰਾ Goat ਫਾਰਮ।
ਹਾਂਜੀ, ਆਪਾਂ ਕੋਈ ਵੀ ਦਿੱਕਤ ਆ ਸਾਰੀ ਦਿੰਨੇ ਆ ਜਾਣਕਾਰੀ ਉਹਦੇ ਤੇ,
ਬਾਈ ਹੋਰੀ ਨਾ ਆਨਲਾਈਨ ਜਿਹੜੀ ਜਿਵੇਂ YouTube ਤੇ ਟ੍ਰੇਨਿੰਗ ਦਿੰਦੇ ਹੈਗੇ ਆ, ਜਿਵੇਂ ਇੱਕ ਦਿਨ ਤੋਂ ਲੈ ਕੇ ਹੁਣ ਤੱਕ ਇਹ ਕਾਫੀ ਵੀਡੀਓ ਪਾ ਚੁੱਕੇ ਆ ਬਾਈ, ਦੇਖਦੇ ਹੁੰਦੇ ਵੀਡੀਓ ਤੁਹਾਡੀਆਂ, ਤੇ ਵਧੀਆ ਇਹਨਾਂ ਦੀ ਕੋਸ਼ਿਸ਼ ਆ ਵੀ ਤੁਸੀਂ YouTube ਤੇ ਘਰੇ ਬੈਠੇ ਬੱਕਰੀਆਂ ਦੀ ਟ੍ਰੇਨਿੰਗ ਲੈ ਸਕਦੇ ਹੋ।
ਫ੍ਰੀ ਟ੍ਰੇਨਿੰਗ ਵਾਲਾ ਕੰਮ ਹੀ ਆਪਣਾ। ਹਾਂ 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 ਹਾਂ
ਤੇ ਬਾਈ ਹੋਰਾਂ ਦਾ ਇਹ ਚੈਨਲ ਆ, ਜਰੂਰ ਸਬਸਕ੍ਰਾਈਬ ਕਰਿਓ ਬਾਈ। ਜਾਨਵਰ ਵੀ ਬਹੁਤ ਸੋਹਣੇ ਆ। ਬਾਈ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ, ਕਿਉਂਕਿ ਕੋਈ ਵੀ ਚੀਜ਼ ਆ ਜੀ ਜਿਹੜੀ ਹੈਗਾ ਕਿੱਤਾ ਜਾਂ ਬਿਜ਼ਨਸ ਆ, ਉਹ ਸਮਾਂ ਤਾਂ ਮੰਗਦਾ ਹੀ ਆ, ਫੇਰ ਹੀ ਕਾਮਯਾਬੀ ਮਿਲਦੀ ਆ ਹਨਾ।
ਹਾਂ ਹਾਂ ਆਪਣੇ ਕੋਲੇ ਬੱਕਰੀਆਂ ਦੋ ਤਿੰਨ ਸੇਲ ਤੇ ਵੀ ਆ, ਖਾਲੀ ਹੈਗੀਆਂ ਫਿਲਹਾਲ। ਆਪਾਂ ਜੇ ਕੋਈ ਲੈਣਾ ਚਾਹੁੰਦਾ, ਗਰੰਟੀ ਵਾਲੀਆਂ ਬੱਕਰੀਆਂ ਖਾਲੀ ਆ, ਜਾਇਜ਼ ਰੇਟ ਤੇ ਦੇ ਦਾਂਗੇ,
ਠੀਕ ਆ ਬਾਈ। ਹਾਂਜੀ, ਬਾਈ ਦਾ ਨੰਬਰ ਆ ਜੀ, ਇਹ ਨੰਬਰ ਤੇ ਤੁਸੀਂ ਸੰਪਰਕ ਕਰਕੇ ਇਹਨਾਂ ਤੋਂ ਜਾਨਵਰ ਵੀ ਲੈ ਸਕਦੇ ਹੋ ਤੇ ਜਾਣਕਾਰੀ ਵੀ ਲੈ ਸਕਦੇ ਹੋ।
ਲੈ ਸਕਦੇ।
ਧੰਨਵਾਦ ਬਾਈ।
ਤੁਹਾਡੀ ਮਿਹਰਬਾਨੀ।
ਨਾ ਬਾਈ ਯਾਰ ਖੜ ਜਾ, ਉਹ ਮੈਂ ਨੀ ਬੋਲਣਾ।
ਤੇਰੇ ਨਾਲ ਖੜਾ।
ਲਓ ਬਈ ਦੋਸਤੋ, ਮੰਡੀ ਦੇ ਵਿੱਚ ਇਹ ਬਾਈ ਆਇਆ ਹੈਗਾ ਬੰਗੀ ਪਿੰਡ ਤੋਂ ਹੀ, ਬਾਈ ਰਾਸਦੀਪ ਸਿੰਘ। ਇਹ ਵੀ ਬਰਬਰੀਆਂ ਦਾ ਕੰਮ ਕਰਦੇ ਤੇ ਬਹੁਤ ਸੋਹਣੀ ਬਰਬਰੀ ਲੈ ਕੇ ਆਇਆ। ਦੁੱਧ ਵਾਲੀ ਬੱਕਰੀ ਆ, ਨਾਲ ਦੋ ਬੱਚੇ ਆ। ਕੀ ਹਾਲ ਆ ਬਾਈ?
ਬਾਈ ਜੀ ਬਹੁਤ ਵਧੀਆ ਜੀ।
ਕਿਵੇਂ ਠੰਡਾ ਜਿਹਾ ਬੋਲਦਾ ਅੱਜ ਹੈ?
ਨਹੀਂ ਉਹ ਲੱਗਦਾ ਯਾਰ ਠੰਡ ਹੈ।
ਤੇ ਕਿਵੇਂ ਹੋਈ, ਵਿਕੀ ਨੀ ਹਜੇ ਬੱਕਰੀ?
ਨਹੀਂ ਵਿਕੀ ਨਹੀਂ ਬਾਈ ਹਜੇ।
ਕਿੰਨੇ ਕੁ ਪੈਸੇ ਲੱਗ ਗਏ?
ਵੀਰੇ ਦਾ ਲੱਗ ਗਿਆ ਬਾਈ ਹਜ਼ਾਰ ਰੁਪਇਆ।
ਬਾਈ ਹਜ਼ਾਰ।
ਹਾਂ ਵੀਰੇ ਅਠਾਈ ਹਜ਼ਾਰ ਮੰਗਦੇ।
ਤੁਸੀਂ ਕਿੰਨੇ ਮੰਗਦੇ ਹੋ? ਅਠਾਈ ਹਜ਼ਾਰ।
ਹਾਂ
ਠੀਕ ਆ ਬਈ। ਤੇ ਦੋ ਬੱਚਿਆਂ ਨਾਲ ਹੋਣੇ ਦੇ?
ਨਹੀਂ ਵੀਰੇ ਤਿੰਨ ਬੱਚੇ ਸੀਗੇ, ਇੱਕ ਪੱਠ ਦੀ ਠ- ਸਰਦੀ ਕਾਰਨ ਐਕਸਪਾਇਰ ਹੋ ਗਈ, ਦੋ ਨਾਲ ਬੱਕਰੇ ਹੈਗੇ ਆ ਬਾਈ।
ਅੱਛਾ, ਠੀਕ ਆ ਬਈ।
ਤੇ ਮੌਕੇ ਤੇ ਬਾਈ ਦੋ ਲੀਟਰ ਦੁੱਧ ਆ ਇਹਦੇ ਥੱਲੇ, ਦੁੱਧ ਵਾਲੀ ਬੱਕਰੀ ਆ।
ਦੋ ਲੀਟਰ ਦੁੱਧ ਆ ਹਨਾ।
ਹਾਂ
ਆਹ ਦੇਖੋ ਬਈ, ਝੋਲਾ ਲੱਗਿਆ ਹੈਗਾ ਬੱਕਰੀ ਦੇ ਤੇ, ਪਰ ਪਤਾ ਲੱਗਦਾ ਵੀ ਬੱਕਰੀ ਬਹੁਤ ਵਧੀਆ ਦੁੱਧ ਵਾਲੀ ਹੈਗੀ ਆ।
ਇਹਦਾ ਘਰੇ ਪਾਲਣ ਵਾਲਾ ਬਾਈ ਇਹਦਾ।
ਅੱਜ ਕੱਲ੍ਹ ਇਹੋ ਜਿਹੀਆਂ ਬੱਕਰੀਆਂ ਬਰਬਰੀ ਦੇ ਵਿੱਚ ਬਹੁਤ ਘੱਟ ਮਿਲਦੀਆਂ। ਕੰਨਾਂ ਕੁੰਨਾਂ ਦੀਆਂ ਤਾਂ ਬੱਕਰੀਆਂ ਬਹੁਤ ਸੋਹਣੀਆਂ ਹੁੰਦੀਆਂ ਹਨਾ ਬਈ, ਦੁੱਧ ਵਾਲੀਆਂ ਬਹੁਤ ਘੱਟ ਮਿਲ।
ਹਾਂ ਹਾਂ ਦੁੱਧ ਇਹ ਪੁਰਾਣੀ ਬਲੱਡ ਲਾਈਨ ਆ ਵੀਰੇ ਥੋੜੀ ਜਿਹੀ ਜ਼ਿਆਦਾ।
ਠੀਕ ਆ ਬਈ। ਤੁਸੀਂ ਬਰਬਰੀ ਦੀ ਕੰਮ ਕਰਦੇ ਹੋ ਫਿਰ?
ਹਾਂ ਹਾਂ ਵੀਰੇ ਬਰਬਰੀ ਤੇ ਕੰਮ ਕਰਦੇ ਆ ਆਪਾਂ।
ਕਿੰਨੇ ਜਾਨਵਰ ਨੇ ਆਪਣੇ ਕੋਲੇ ਹੁਣ?
ਆਪਣੇ ਕੋਲੇ ਵੀਰੇ ਘਰੇ ਹੁਣ ਮੌਕੇ ਤੇ ਬਾਰਾਂ ਤੇਰਾਂ ਜਾਨਵਰ ਆ।
ਠੀਕ ਆ ਬਈ।
ਹਾਂ ਤੇ ਆਪਣੇ ਕੋਲੇ ਜਾਨਵਰ ਪਹਿਲਾਂ ਕਾਫੀ ਸੀਗੇ, ਫਿਰ ਆਪਾਂ ਸੇਲ ਕਰਤੇ ਸੀ, ਵਿੱਚੋਂ ਪੱਚੀ ਤੀਹ ਹੋ ਗਏ ਸੀਗੇ ਤੇ ਹੁਣ ਦੁਬਾਰਾ ਪਾਲੇ।
ਤੇ ਬਈ ਹਾਂਜੀ, ਠੀਕ ਹੈ ਜੀ, ਦੁਬਾਰੇ ਪਾ ਰਹੇ ਹੋ ਹੁਣ?
ਹਾਂ ਹਾਂ, ਓਕੇ।
ਠੀਕ ਹੈ ਬਾਈ, ਧੰਨਵਾਦ।